melbourne ਸਾਡੇ ਘਰ ਦੇ ਨੇੜੇ ਹੀ ਨਾ ਇੱਕ ਪਬਲਿਕ ਵਾਸਤੇ ਬਹੁਤ ਵਧੀਆ ਮੋਡੀਫਾਈਡ ਕੀਤਾ ਪਾਰਕ ਹੈ ਅਤੇ ਉੱਥੇ ਝੂਟਣ ਲਈ ਪੀਂਘਾਂ, ਜਵਾਕਾਂ ਦੇ ਲੇਟਣ ਲਈ ਰੇਤਾ ਅਤੇ ਹੋਰ ਲਮਕਣ ਲੁਮਕਣ ਵਾਲੀਆਂ ਪੁੱਠੀਆਂ ਸਿੱਧੀਆਂ ਜਿਹੀਆਂ ਬਹੁਤ ਚੀਜ਼ਾਂ ਲੱਗੀਆਂ ਹੋਈਆਂ। ਕਸਰਤ ਕਰਨ ਲਈ ਮਸ਼ੀਨਾਂ 'ਤੇ ਤੁਰਨ ਭੱਜਣ ਲਈ ਟਰੈਕ ਬਣੇ ਹੋਏ ਆ। ਜਦ ਸਾਫ਼ ਸੁਥਰਾ ਦਿਨ ਲੱਗਾ ਹੁੰਦਾ ਨਾ, ਧੁੱਪ ਧੱਪ ਹੁੰਦੀ ਹੈ, ਤਾਂ ਗੋਰੇ ਗੋਰੀਆਂ ਆਪਣੇ ਛੋਟੇ ਵੱਡੇ ਕੁੱਤੇ ਲੈ ਕੇ ਉੱਥੇ ਘੁਮਾਉਣ ਆਉਂਦੇ ਆ ਅਤੇ ਸ਼ਨੀਚਰ ਐਤਵਾਰ ਛੁੱਟੀ ਵਾਲੇ ਦਿਨ ਉੱਥੇ ਰੌਣਕ ਬਹੁਤ ਹੁੰਦੀ ਹੈ। ਅਫਗਾਨੀ, ਗੁਜਰਾਤੀ ਅਤੇ ਹੋਰ ਕਈ ਦੇਸ਼ਾਂ ਦੇ ਭਾਂਤ ਭਾਂਤ ਦੇ ਲੋਕ ਆਇਆ ਕਰਦੇ ਆ। ਬੈਠਣ ਲਈ ਬਹੁਤ ਹੀ ਵਧੀਆ ਸਹੂਲਤਾਂ, ਬੈਂਚ ਲੱਗੇ ਹੋਏ ਆ, ਜਾ ਕੇ ਨਾ ਚਿੱਤ ਲੱਗ ਜਾਂਦਾ। ਉੱਥੇ ਹਟਵੀਂ ਇੱਕ ਜਿਹੜੀ ਵਧੀਆ ਸਹੂਲਤ ਇਹ ਹੈ ਵੀ ਉੱਥੇ ਨਾ ਕਾਰ ਪਾਰਕਿੰਗ ਲਈ ਬੜੀ ਚੰਗੀ ਜਗ੍ਹਾ ਬਣੀ ਹੋਈ ਹੈ ਅਤੇ ਪਿਸ਼ਾਬ ਪਾਣੀ ਲਈ ਬਹੁਤ ਹੀ ਪੁਖਤਾ ਯੋਗ ਅੱਛਾ ਪ੍ਰਬੰਧ ਕੀਤਾ ਹੋਇਆ। ਵੈਸੇ ਉਸ ਏਰੀਏ 'ਚ ਪੰਜਾਬੀਆਂ ਦੇ ਘਰ ਬਹੁਤ ਹੀ ਘੱਟ ਹੈ, ਪਰ ਉਸ ਪਾਰਕ ਦੀਆਂ ਸਹੂਲਤਾਂ ਕਰਕੇ ਉੱਥੇ ਕਦੇ-ਕਦੇ ਟੈਕਸੀਆਂ ਵਾਲੇ ਪੰਜਾਬੀ ਆ ਜਾਂਦੇ ਹੈ। ਟੈਕਸੀ ਦਾ ਧੰਦਾ ਇਹਨਾਂ ਦੇਸ਼ਾਂ ਵਿੱਚ ਬਹੁਤ ਵਧੀਆ ਹੈ, ਆਜ਼ਾਦਾਨਾ ਕੰਮ ਹੈ। ਜਦੋਂ ਮਰਜ਼ੀ ਕੰਮ ਛੱਡ ਕੇ ਆਪਦੇ ਘਰੇ ਚਲੇ ਜਾਓ ਅਤੇ ਜਦੋਂ ਮਰਜ਼ੀ ਦੁਬਾਰਾ ਆਪਦੀ ਜੋਬ ਸਟਾਰਟ ਕਰ ਲਵੋ। ਉਸ ਪਾਰਕ ਵਿੱਚ ਇੱਕ ਵਡੇਰੀ ਉਮਰ ਦਾ ਬੀਬਾ ਜਿਹਾ ਸਾਊ ਬੰਦਾ ਟੈਕਸੀ ਲੈ ਕੇ ਆਉਂਦਾ ਹੁੰਦਾ ਹੈ ਅਤੇ ਪਝੱਤਰ ਕੁ ਸਾਲ ਉਹਦੀ ਉਮਰ ਹੋਣੀ ਹੈ ਅਤੇ ਉਹ ਆ ਕੇ ਨਾ ਥਰਮੋਸ ਖੋਲ੍ਹ ਕੇ ਚਾਹ ਦਾ ਕੱਪ ਪੀਂਦਾ ਹੁੰਦਾ ਅਤੇ ਦੋ ਕੁ ਬਿਸਕੁਟ ਵੀ ਖਾਂਦਾ ਹੁੰਦਾ। ਇੱਕ ਦਿਨ ਮੈਂ ਉੱਥੇ ਬੈਠਾ ਸੀਗਾ ਤਾਂ ਉਹ ਮੇਰੇ ਕੋਲ ਆ ਗਿਆ। ਫਤਿਹ ਫੁਤਿਹ ਬੁਲਾਉਣ ਤੋਂ ਬਾਅਦ ਨਾ ਜਦੋਂ ਹੋਰ ਗੱਲਾਂ ਚੱਲ ਪਈਆਂ ਤਾਂ ਮੈਂ ਉਹਨਾਂ ਨੂੰ ਪੁੱਛਿਆ, ਮਹਾਂਪੁਰਖੋ, ਇਸ ਉਮਰ ਵਿੱਚ ਤੁਸੀਂ ਟੈਕਸੀ ਚਲਾ ਰਹੇ ਹੋ, ਇਹ melbourne ਤਾਂ ਬਹੁਤ ਹੀ ਭੀੜ ਭੜੱਕੇ ਵਾਲਾ ਬੜਾ ਟੈਨਸ਼ਨ ਭਰਿਆ ਸ਼ਹਿਰ ਹੈ ਅਤੇ ਇੱਥੇ ਕੰਮ ਦੀ ਸਟਰੈਸ ਬਹੁਤ ਹੈ ਅਤੇ ਤੁਹਾਨੂੰ ਇੰਨੀ ਭੀੜ ਵਿੱਚ ਬਹੁਤ ਹੀ ਤੇਜ਼ ਟਰੈਫਿਕ ਵਿੱਚ ਗੱਡੀ ਚਲਾਉਣ ਵਿੱਚ ਔਖ ਨਹੀਂ ਮਹਿਸੂਸ ਹੁੰਦੀ? ਮੈਨੂੰ ਤਾਂ ਐਂ ਲੱਗਦਾ ਬਈ ਆਹ ਉਮਰ ਤਾਂ ਤੁਹਾਡੀ ਆਰਾਮ ਨਾਲ ਘਰੇ ਬਹਿ ਕੇ ਸਾਹ ਲੈਣ ਵਾਲੀ ਸੀਗੀ, ਸੁੱਖ ਲੈਣ ਵਾਲੀ ਹੈ। ਤਾਂ ਉਹ ਬੰਦਾ ਬੋਲਿਆ, ਭਾਈ ਸਾਹਿਬ ਨਹੀਂ, ਐਸੀ ਤਾਂ ਕੋਈ ਖਾਸ ਟੈਨਸ਼ਨ ਵਾਲੀ ਗੱਲ ਨਹੀਂ, ਮੈਂ ਬਹੁਤਾ ਨਹੀਂ, ਬਸ ਚਾਰ ਪੰਜ ਘੰਟੇ ਹੀ ਇਹ ਕੰਮ ਕਰਦਾ। ਦਿਨੇ ਲੰਚ ਵਗੈਰਾ ਕਰਨ ਲਈ ਘਰੇ ਚਲੇ ਜਾਈਦਾ, ਦੋ ਘੰਟੇ ਦਿਨੇ ਆਰਾਮ ਕਰ ਲਈਦਾ, ਫਿਰ ਦੋ ਕੁ ਘੰਟੇ ਇਹ ਟੈਕਸੀ ਚਲਾ ਲਈਦੀ ਹੈ। ਇਸ ਤਰ੍ਹਾਂ ਮੈਂ ਆਪਦੇ ਆਪ ਨੂੰ ਨਾ ਬਹੁਤ ਟਾਈਟ ਜਿਹਾ ਨਹੀਂ ਰੱਖਿਆ ਹੈਗਾ, ਕੰਫਰਟੇਬਲ ਜਿਹਾ ਹੀ ਰੱਖਿਆ ਹੋਇਆ। ਅਤੇ ਫਿਰ ਨਾ ਉਹ ਆਪਦੀ ਗੱਲ ਨੂੰ ਜਾਰੀ ਰੱਖਦਾ ਹੋਇਆ ਬੋਲਿਆ, ਮੈਨੂੰ ਇੱਥੇ ਆਸਟ੍ਰੇਲੀਆ ਆਏ ਹੋਏ ਨੂੰ ਨਾ ਲਗਭਗ ਸੈਂਤੀ ਅਠੱਤੀ ਸਾਲ ਹੋ ਗਏ ਹੈ, ਬੱਚੇ ਵਿਆਹੇ ਗਏ ਹੈ, ਅੱਗੇ ਉਹਨਾਂ ਦੇ ਦੋ ਦੋ ਜਵਾਕ ਹੈ। ਅਸੀਂ ਦੋਨੋਂ ਜੀ ਉਹ ਵੇਖੋ ਸਾਹਮਣੇ ਉੱਚੇ ਜਿਹੇ ਸਬਰਬ ਹੈ ਅਤੇ ਉੱਥੇ ਨਾ ਉਹ ਉੱਚੀ ਥਾਂ 'ਤੇ ਸਾਡਾ ਘਰ ਹੈ। ਦੋਨੋਂ ਮੁੰਡੇ ਉਹਨਾਂ ਦੇ ਅੱਡੋ ਅੱਡ ਘਰ ਹੈਗੇ ਆ, ਉਹ ਆਪੋ ਆਪਣੇ ਘਰਾਂ 'ਚ ਰਹਿੰਦੇ ਹੈ। ਪੰਜੀ ਸੱਤੀ ਦਿਨੀ ਉਹਨਾਂ ਦੇ ਗੇੜਾ ਮਾਰ ਆਈਦਾ, ਉਹਨਾਂ ਦੇ ਬੱਚਿਆਂ ਨੂੰ ਮਿਲ ਆਈਦਾ, ਉਹਨਾਂ ਕੋਲ ਹੋ ਆਈਦਾ, ਨਾਲੇ ਕੁਝ ਨਾ ਕੁਝ ਦੇ ਵੀ ਆਈਦਾ। ਟੈਨਸ਼ਨ ਹੈਗੀ ਵੀ ਹੈ ਅਤੇ ਨਹੀਂ ਵੀ, ਪਰ ਘਰੇ ਵਿਹਲੇ ਬਹਿਣਾ ਬਹੁਤਾ ਔਖਾ ਹੈ। ਟੈਕਸੀ ਮੈਂ ਇੱਥੇ ਦਸ ਪੰਦਰਾਂ ਕਿਲੋਮੀਟਰ ਦੇ ਘੇਰੇ ਵਿੱਚ ਹੀ ਚਲਾਉਂਦਾ, ਰੋਜ਼ ਸੌ ਡੂਢ ਸੌ ਡਾਲਰ ਬਣ ਜਾਂਦਾ, ਖਰਚਾ ਖੱਪਾ ਜਿਹਾ ਨਿਕਲ ਹੀ ਜਾਂਦਾ, ਨਾਲੇ ਇਹੋ ਜਿਹੇ ਸ਼ਹਿਰ 'ਚ ਪੈਸੇ ਬਿਨਾਂ ਸਰਦਾ ਨਹੀਂ ਗਾ। ਵਿਹਲੇ ਬਹਿ ਕੇ ਲੈਣਾ ਵੀ ਕੀ ਹੈ, ਜਿੰਨੇ ਚਿਰ ਨੈਣ ਪ੍ਰਾਣ ਚੱਲਦੇ ਹੈ ਗੱਡੀ ਚੱਲੀ ਜਾਂਦੀ ਹੈ।
ਫਿਰ ਮੈਂ ਪੁੱਛਿਆ ਬਈ ਬਜ਼ੁਰਗੋ, ਪਿੱਛੇ ਪੰਜਾਬ ਵੱਲ ਗੇੜਾ ਵੱਜਦਾ ਰਹਿੰਦਾ ਤੁਹਾਡਾ? ਤਾਂ ਉਹ ਆਂਹਦਾ ਨਹੀਂ ਜੀ, ਹੁਣ ਤਾਂ ਕਈ ਸਾਲ ਹੋ ਗਏ ਐ। ਪਹਿਲੋਂ ਪਹਿਲ ਜਦੋਂ ਆਏ ਆਏ ਸੀ ਨਾ, ਉਦੋਂ ਤਾਂ ਸਾਲ ਦੋ ਸਾਲ ਬਾਅਦ ਤੁਰੇ ਹੀ ਰਹੀਦਾ ਸੀਗਾ, ਬੜੇ ਚਾਅ ਨਾਲ ਜਾਈਦਾ ਸੀ। ਹੁਣ ਤਾਂ ਜਾਣ ਨੂੰ ਜੀਅ ਨਹੀਂ ਕਰਦਾ ਗਾ। ਉਹ ਖਿੱਚ ਜਿਹੀ ਜਿਹੜੀ ਸੀਗੀ ਨਾ, ਹੁਣ ਉਹ ਬਹੁਤੀ ਰਹੀ ਨਹੀਂ ਗੀ। ਫਿਰ ਮੈਂ ਪੁੱਛਿਆ ਵੀ ਬਜ਼ੁਰਗੋ, ਪਿੱਛੇ ਤੁਹਾਡਾ ਕੋਈ ਪੈਲੀ ਪੱਠਾ ਘਰ ਬਾਰ? ਤਾਂ ਉਸਨੇ ਕਿਹਾ ਬਸ ਉਹ ਉੱਧੜ ਹੀ ਪਿਆ। ਫਿਰ ਤਾਂ ਉਹ ਉਹ ਆਂਹਦਾ ਵੀ ਸਾਰਾ ਕੁਛ ਸੀਗਾ, ਘਰ ਵੀ ਸੀ, ਜ਼ਮੀਨ ਵੀ ਸੀਗੀ, ਥੋੜ੍ਹੀ ਬਹੁਤੀ ਜਿੰਨੀ ਸੀਗੀ, ਬਸ ਸਮੇਂ ਦੇ ਨਾਲ ਨਾਲ ਸਾਰਾ ਕੁਝ ਬਿਲੇ ਲੱਗ ਗਿਆ। ਇੱਥੇ ਘਰ ਬਾਰ ਜੇ ਬਣਾਉਣ 'ਤੇ ਸਾਰੀ ਦੀ ਸਾਰੀ ਜਿਹੜੀ ਚੂੰਡ ਭੂੰਡ ਸੀ ਨਾ ਲੱਗ ਗਈ। ਪਹਿਲਾਂ ਪਹਿਲਾਂ ਜਦੋਂ ਨਵੇਂ ਨਵੇਂ ਇੱਥੇ ਆਏ ਸੀ, ਉਦੋਂ ਮਿੱਟੀ ਦਾ ਹੇਜ ਉੱਥੋਂ ਦਾ ਬਹੁਤ ਆਉਂਦਾ ਸੀਗਾ। ਹੁਣ ਤਾਂ ਉਮਰਾਂ ਮੁੱਕੀਆਂ ਪਈਆਂ ਲੱਗਦੀਆਂ, ਉੱਥੋਂ ਦੀ ਬਾਹਲੀ ਅਟਰੈਕਸ਼ਨ ਜਿਹੀ ਰਹੀ ਨਹੀਂ ਗੀ। ਮੋਟੀ ਗੱਲ ਇਹ ਆ ਭਾਈ ਸਾਹਿਬ, ਜਿਵੇਂ ਜਿਵੇਂ ਲੋਕਾਂ ਨੂੰ ਸਮਝ ਹੀ ਆਈ ਜਾਂਦੀ ਹੈ ਨਾ, ਜਿਵੇਂ ਜਿਵੇਂ ਪਤਾ ਜਿਹਾ ਲੱਗੀ ਜਾਂਦਾ ਲੋਕਾਂ ਨੂੰ, ਅੱਜ ਨਹੀਂ ਕੱਲ੍ਹ ਨੂੰ ਹਰ ਸਰਦੇ ਪੁੱਜਦੇ ਬੰਦੇ ਨੇ ਨਾ ਬਾਹਰ ਆ ਹੀ ਜਾਣਾ। ਵੇਖ ਮੈਂ ਨਾ ਆਉਂਦਾ ਤਾਂ ਸਾਡੇ ਜਵਾਕਾਂ ਨੇ ਆ ਜਾਣਾ ਸੀਗਾ, ਜੇ ਉਹ ਨਾ ਆਉਂਦੇ ਤਾਂ ਉਹਨਾਂ ਦੇ ਜਵਾਕਾਂ ਨੇ, ਮੇਰੀ ਜਿਹੜੀ ਸਾਡੀ ਅਗਲੀ ਤੀਜੀ ਜਨਰੇਸ਼ਨ ਹੈ, ਦੋਹਤੇ ਪੋਤੇ ਜੇ ਹੈ, ਉਹਨਾਂ ਨੇ ਆ ਜਾਣਾ ਸੀਗਾ। ਬਾਕੀ ਗੱਲ ਇਹ ਹੈ ਬਈ ਇਹੋ ਜਿਹੇ ਦੇਸ਼ਾਂ ਵਿੱਚ ਆ ਕੇ ਨਾ ਬੰਦਾ ਰਿਟਾਇਰ ਨਹੀਂ ਹੁੰਦਾ ਗਾ। ਇਹ ਦੇਸ਼ ਵਾਹ ਲੱਗਦੀ ਬੰਦੇ ਨੂੰ ਰਿਟਾਇਰ ਹੋਣ ਹੀ ਨਹੀਂ ਦਿੰਦੇ ਗੇ। ਐਵੇਂ ਸਾਰਾ ਦਿਨ ਤਾਸ਼ ਕੁੱਟੀ ਜਾਣੀ ਕੋਈ ਗੱਲ ਹੈ? ਸਾਡੇ ਤਾਂ ਪਚਵੰਜਾ ਸੱਠ ਦਾ ਹੋਇਆ ਨਹੀਂ ਅਤੇ ਬੰਦਾ ਇਹ ਕਹਿ ਕੇ ਆਪਦੇ ਆਪ ਨੂੰ ਸਰੈਂਡਰ ਜਿਹਾ ਕਰ ਦਿੰਦਾ ਵੀ ਬਥੇਰਾ ਕਰ ਲਿਆ, ਆਹ ਚੱਕੋ ਕੁੰਜੀਆਂ ਅਤੇ ਸੰਭਾਲੋ ਆਪਦਾ ਕੰਮ, ਅਸੀਂ ਤਾਂ ਹੁਣ ਸਾਹ ਲੈਣਾ। ਗੱਲ ਬਣੀ ਕੋਈ ਇਹ? ਭਾਈ ਸਾਹਿਬ, ਬਾਕੀ ਜਿੰਨੀ ਕੁ ਮੈਨੂੰ ਸਮਝ ਹੈ, ਸਾਡੇ ਵੀ ਉੱਧਰ ਆਪਦੇ ਦੇਸ਼ 'ਚ ਬਹੁਤ ਕੁਝ ਬਦਲ ਚੁੱਕਿਆ ਹੈ। ਪਹਿਲਾਂ ਵਾਲੀਆਂ ਗੱਲਾਂ ਉੱਥੇ ਵੀ ਨਹੀਂ ਰਹੀਆਂ ਗਈਆਂ। ਪ੍ਰਵਾਸ ਜਾਰੀ ਰਹੂਗਾ, ਇਹਨੇ ਬੰਦ ਨਹੀਂ ਗਾ ਹੋਣਾ। ਆਉਣ ਵਾਲੇ ਹੁਣ ਵੀ ਆਈ ਜਾਂਦੇ ਆ। ਕੁਛ ਚੰਗਾ ਮਾੜਾ ਕਹੀ ਜਾਓ, ਜੋ ਮਰਜ਼ੀ ਕਹੀ ਜਾਓ, ਜਿਹੜੇ ਉੱਥੇ ਰਹਿ ਗਏ ਆ ਨਾ, ਉਹ ਵੀ ਲਾਈਨ 'ਚ ਲੱਗੇ ਪਏ ਆ ਵੀ ਕਦੋਂ ਬਾਹਰ ਨਿਕਲ ਗਏ। ਦਾਅ ਲੱਗਣ ਦੀ ਦੇਰ ਆ, ਉਹਨਾਂ ਨੇ ਵੀ ਆ ਹੀ ਜਾਣਾ ਹੈ। ਗੱਲ ਇਕੱਲੀ ਰੋਟੀ ਦੀ ਨਹੀਂ ਹੁੰਦੀ, ਰੋਟੀ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਹਾਸਲ ਕਰਨ ਵਾਲਾ ਹੁੰਦਾ ਹੈ, ਜਿਹੜਾ ਦੱਸਿਆ ਬਿਆਨਿਆ ਨਹੀਂ ਜਾ ਸਕਦਾ ਗਾ। ਸਾਨੂੰ ਵੀ ਬਹੁਤ ਹੇਜ ਆਉਂਦਾ ਹੁੰਦਾ ਸੀ ਉਦੋਂ। ਆਹ ਜਿਹੜੀਆਂ ਸਾਡੀਆਂ ਦੂਜੀਆਂ ਤੀਜੀਆਂ ਜਨਰੇਸ਼ਨਾਂ, ਇਹਨਾਂ ਨੂੰ ਪਿੱਛੇ ਦਾ ਕੋਈ ਖਾਸ ਹੇਰਵਾ ਹੀ ਹੈ ਨਹੀਂ ਗਾ। ਇਹ ਤਾਂ ਇੱਥੋਂ ਦੀ ਦੁਨੀਆ ਵਿੱਚ ਹੀ ਰਚ ਮਿਚ ਚੱਲੇ ਆ। ਲੋਕ ਕਹੀ ਜਾਂਦੇ ਆ ਇਹ ਜਿਹੜੇ ਵਿਕਸਿਤ ਦੇਸ਼ ਹੁੰਦੇ ਆ ਨਾ, ਇੱਥੇ ਸਿਸਟਮ ਬਹੁਤ ਚੰਗਾ ਹੁੰਦਾ, ਇੱਥੇ ਸ਼ੁੱਧਤਾ ਹੁੰਦੀ ਹੈ, ਖਾਣ ਪੀਣ ਸਿਰੇ ਦਾ ਹੁੰਦਾ, ਰਹਿਣ ਸਹਿਣ ਦੇ ਪ੍ਰਬੰਧ ਹੁੰਦੇ ਚੰਗੇ। ਪਰ ਬਈ ਗੱਲ ਇੱਥੋਂ ਤੱਕ ਹੀ ਨਹੀਂ, ਗੱਲਾਂ ਹੋਰ ਵੀ ਹੁੰਦੀਆਂ ਜਿਹੜੀਆਂ ਬੋਲ ਕੇ ਲਿਖ ਕੇ ਡਿਫਾਈਨ ਨਹੀਂ ਕੀਤੀਆਂ ਜਾ ਸਕਦੀਆਂ।
ਅਸੀਂ ਆਪਦੀ ਧਰਤੀ ਨੂੰ ਛੱਡ ਕੇ ਕਿਉਂ ਇੱਧਰ ਆਏ ਹਾਂ, ਕਿਉਂ ਆ ਰਹੇ ਹਾਂ? ਗੱਲ ਰੋਟੀ ਦੀ ਨਹੀਂ, ਚੰਗੀ ਰੋਟੀ ਦੀ ਗੱਲ ਹੈ, ਹੱਕ ਦੀ ਰੋਟੀ ਦੀ ਗੱਲ ਹੈ, ਆਪਦੀ ਮੌਜ ਵਾਲੀ ਰੋਟੀ ਦੀ ਗੱਲ ਹੈ। ਗੱਲ ਇਹ ਹੈ ਭਾਈ ਸਾਹਿਬ, ਨਵੇਂ ਦੌਰ ਨੇ ਦੁਨੀਆ ਨੂੰ ਅਵੇਅਰ ਕਰ ਦਿੱਤਾ ਹੈ, ਬੰਦੇ ਦੇ ਖਾਨੇ 'ਚ ਗੱਲ ਪਾਤੀ ਹੈ ਬਈ ਜੇ ਚੰਗੀ ਰੋਟੀ ਹਾਸਲ ਕਰਨੀ ਹੈ ਨਾ, ਚੰਗੀ ਰੋਟੀ ਨੂੰ ਹੱਥ ਪਾਉਣਾ ਨਾ, ਤਾਂ ਜਜ਼ਬਾਤਾਂ, ਇਮੋਸ਼ਨਾਂ, ਅਹਿਸਾਸਾਂ 'ਤੇ ਕਾਂਟਾ ਮਾਰਨਾ ਪਊਗਾ। ਬਹੁਤ ਕੁਝ ਤਿਆਗਣਾ ਪੈਂਦਾ ਹੈ, ਕੁਝ ਨਾ ਕੁਝ ਗਾਉਣਾ ਹੀ ਪੈਂਦਾ ਹੈ, ਕੁਝ ਨਾ ਕੁਝ ਗਾਉਣਾ ਹੀ ਪੈਣਾ।